ਆਪਣੇ ਪਤੀ ਨਾਲ ਛੱਬੀ ਲੱਖ ਰੁਪਏ ਦੀ ਠੱਗੀ ਮਾਰਨ ਵਾਲੀ ਕੈਨੇਡੀਅਨ ਲਾੜੀ ਨੂੰ ਨੇਪਾਲ Airport ਤੇ ਥਾਣਾ ਜੋਧਾਂ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਕਿ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉੱਥੇ ਹੀ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਉਹਨਾਂ ਨੇ canada ਭੇਜਣ ਲਈ ਕਰੀਬ ਛੱਬੀ ਲੱਖ ਰੁਪਏ ਆਪਣੀ ਨੂੰਹ ਤੇ ਖਰਚ ਕੀਤੇ ਸਨ, ਤਾਂ ਜੋ ਉੱਥੇ ਜਾ ਕੇ ਉਹ ਉਹਨਾਂ ਦੇ ਪੁੱਤ ਨੂੰ ਵੀ canada ਸੱਦ ਲਵੇ ਤੇ ਸੈਟਲ ਹੋ ਜਾਣ। ਪਰ canada ਗਈ ਲਾੜੀ ਨੇ ਆਪਣੇ ਪਤੀ ਨੂੰ ਉੱਥੇ ਬੁਲਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ। ਸ਼ਿਕਾਇਤ ਦਰਜ ਹੋਣ ਤੋਂ ਬਾਅਦ ਲਖਵੀਰ ਕੌਰ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਆਪਣੇ ਘਰ ਆਉਣ ਦੀ ਬਜਾਏ ਇੱਧਰ-ਉੱਧਰ ਲੁਕੀ ਹੋਈ ਸੀ। ਇਸ ਤੋਂ ਬਾਅਦ ਉਹ ਨੇਪਾਲ ਦੇ ਰਸਤੇ canada ਜਾ ਰਹੀ ਸੀ, ਜਿਸ ਨੂੰ ਕਿ ਪੁਲਿਸ ਨੇ ਨੇਪਾਲ Airport ਤੇ ਫੜ ਲਿਆ ਤੇ ਅਦਾਲਤ ਵਿੱਚ ਪੇਸ਼ ਕਰਕੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ।
ਕੀ ਨਾਮ ਹੈ ਜੀ?
ਗੁਰਸੇਵਕਪਾਲ ਸਿੰਘ ਜੀ।
ਕੀ ਹੋਇਆ ਸੀ, ਪੂਰਾ ਮਾਮਲਾ ਕੀ ਦੱਸੋਗੇ?
ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, ਡੇਢ ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ। ਉਹ ਪੁਲਿਸ ਵਾਲਿਆਂ ਨੂੰ ਰਿਪੋਰਟਾਂ ਕਰਦੀ ਹੈ ਵੀ ਇਹ ਮੈਂਟਲੀ ਤੌਰ 'ਤੇ ਅਪਸੈਟ ਆ, ਜਾਂ ਪੁਲਿਸ ਵਾਲੇ ਨੰਬਰ ਉਹਦੇ ਕੋਲੇ ਕਿਵੇਂ ਗਿਆ, ਜਾਂ ਜਗਰਾਉਂ ਥਾਣੇ ਦਾ ਪੁਲਿਸ ਸੀ, ਪੁਲਿਸ ਮੁਲਾਜ਼ਮ ਸੀਗਾ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਜੀ। ਉਹ ਪੁਲਿਸ ਵਾਲੇ ਗਿਆ ਅਠਾਰਾਂ ਅੱਠ ਉੱਨੀ ਨੂੰ ਮੇਰੀ ਮੈਰਿਜ ਸੀ ਅਤੇ ਨੌ ਨੌ ਉੱਨੀ ਨੂੰ ਉਹਦੀ ਫਲੈਟ 'ਤੇ ਦਿੱਲੀ Airport ਤੋਂ ਜੀ।
ਕਦੋਂ ਵਿਆਹ ਹੋਇਆ ਤੁਹਾਡਾ? ਅਤੇ ਉਸ ਤੋਂ ਬਾਅਦ ਕੀ ਹੋਇਆ, ਗੱਲਬਾਤ ਕੀ ਹੋਈ?
ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਂਦੀ ਹਾਂ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ। ਅਤੇ ਉਹਨੂੰ ਮੈਂ ਕਈ ਵਾਰੀ ਕਿਹਾ ਵੀ ਮੈਨੂੰ ਆਪਦੇ ਸਟੱਡੀ ਦੇ ਡਾਕੂਮੈਂਟ ਜਾਂ ਕੋਈ ਕਿਤਾਬ ਜਾਂ ਕੋਈ ਬੁੱਕ ਜਾਂ ਕੋਈ ਹੋਰ ਕੁਛ ਦਿਖਾ, ਉਹਨੇ ਕਦੇ ਕੁਛ ਨਹੀਂ ਦਿਖਾਇਆ ਜੀ।
ਕਿਹੜੀ ਸ਼ਰਤਾਂ ਤੁਹਾਡੇ ਨਾਲ ਵਿਆਹ ਹੋਇਆ ਸੀਗਾ?
ਇਹ ਪੱਕੀ ਪੱਕੀ ਮੈਰਿਜ ਸੀਗੀ, ਇਹੀ ਸ਼ਰਤ ਇਹੀ ਸੀ ਵੀ ਬਸ ਬਾਹਰ ਚਲੇ ਜਾਵਾਂਗੇ, ਹੋਰ ਕੋਈ ਸ਼ਰਤ ਨਹੀਂ ਸੀ, ਯਾਨੀ ਕਿ ਪ- ਪੱਕੀ ਮੈਰਿਜ ਸੀਗੀ, ਕੋਈ ਕੰਟੈਕਟ ਨਹੀਂ ਸੀਗਾ ਜੀ ਮੈਰਿਜ ਦਾ।
ਅਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਪਰੇਸ਼ਾਨੀ ਆਈ ਜਦੋਂ ਲੜਕੀ ਨੇ ਧੋਖਾ ਦੇ ਦਿੱਤਾ ਤੁਹਾਡੇ ਨਾਲ?
ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ ਢਾਈ ਲੱਖ ਰੁਪਏ ਦੇ, ਮੈਂ ਢਾਈ ਲੱਖ ਕਿੱਥੋਂ ਦਿੰਦਾ ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ ਢਾਈ ਲੱਖ ਰੁਪਏ ਮੰਗਦੀ ਸੀਗੀ।
ਕਿੰਨਾ ਪੈਸਾ ਲੱਗਿਆ ਤੁਹਾਡੇ ਵਿਆਹ?
ਛ ਪੱਚੀ ਛੱਬੀ ਲੱਖ ਰੁਪਏ ਲੱਗ ਗਏ ਟੋਟਲ ਜੀ ਬਾਹਰ ਭੇਜਣ ਤੱਕ ਜੀ।
ਹੁਣ ਲੜਕੀ ਗ੍ਰਿਫਤਾਰ ਹੋ ਗਈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹਨੇ ਇਹੀ ਕਿਹਾ ਵੀ ਮੈਂ ਸਾਰੇ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ, ਵਾਪਸ ਕਰ ਦੂੰਗੀ, ਬਟ ਮੈਂ ਉਹਨੇ ਮੇਰੇ ਨਾਲ ਰਹਿਣਾ ਨਹੀਂ ਹੈਗਾ ਜੀ। ਇਹ ਸ- ਮਤਲਬ ਕਹਿੰਦੇ ਡਿਸੀਜ਼ਨ ਲਿਆ ਜੀ।
ਆਪਣੇ ਪਤੀ ਨਾਲ ਛੱਬੀ ਲੱਖ ਰੁਪਏ ਦੀ ਠੱਗੀ ਮਾਰਨ ਵਾਲੀ ਕੈਨੇਡੀਅਨ ਲਾੜੀ ਨੂੰ ਨੇਪਾਲ Airport ਤੇ ਥਾਣਾ ਜੋਧਾਂ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਕਿ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਉੱਥੇ ਹੀ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਉਹਨਾਂ ਨੇ canada ਭੇਜਣ ਲਈ ਕਰੀਬ ਛੱਬੀ ਲੱਖ ਰੁਪਏ ਆਪਣੀ ਨੂੰਹ ਤੇ ਖਰਚ ਕੀਤੇ ਸਨ, ਤਾਂ ਜੋ ਉੱਥੇ ਜਾ ਕੇ ਉਹ ਉਹਨਾਂ ਦੇ ਪੁੱਤ ਨੂੰ ਵੀ canada ਸੱਦ ਲਵੇ ਤੇ ਸੈਟਲ ਹੋ ਜਾਣ। ਪਰ canada ਗਈ ਲਾੜੀ ਨੇ ਆਪਣੇ ਪਤੀ ਨੂੰ ਉੱਥੇ ਬੁਲਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ। ਸ਼ਿਕਾਇਤ ਦਰਜ ਹੋਣ ਤੋਂ ਬਾਅਦ ਲਖਵੀਰ ਕੌਰ ਪੁਲਿਸ ਦੀ ਗ੍ਰਿਫਤ ਤੋਂ ਬਚਣ ਲਈ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਆਪਣੇ ਘਰ ਆਉਣ ਦੀ ਬਜਾਏ ਇੱਧਰ-ਉੱਧਰ ਲੁਕੀ ਹੋਈ ਸੀ। ਇਸ ਤੋਂ ਬਾਅਦ ਉਹ ਨੇਪਾਲ ਦੇ ਰਸਤੇ canada ਜਾ ਰਹੀ ਸੀ, ਜਿਸ ਨੂੰ ਕਿ ਪੁਲਿਸ ਨੇ ਨੇਪਾਲ Airport ਤੇ ਫੜ ਲਿਆ ਤੇ ਅਦਾਲਤ ਵਿੱਚ ਪੇਸ਼ ਕਰਕੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ।
ਕੀ ਨਾਮ ਹੈ ਜੀ?
ਗੁਰਸੇਵਕਪਾਲ ਸਿੰਘ ਜੀ।
ਕੀ ਹੋਇਆ ਸੀ, ਪੂਰਾ ਮਾਮਲਾ ਕੀ ਦੱਸੋਗੇ?
ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, ਡੇਢ ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ। ਉਹ ਪੁਲਿਸ ਵਾਲਿਆਂ ਨੂੰ ਰਿਪੋਰਟਾਂ ਕਰਦੀ ਹੈ ਵੀ ਇਹ ਮੈਂਟਲੀ ਤੌਰ 'ਤੇ ਅਪਸੈਟ ਆ, ਜਾਂ ਪੁਲਿਸ ਵਾਲੇ ਨੰਬਰ ਉਹਦੇ ਕੋਲੇ ਕਿਵੇਂ ਗਿਆ, ਜਾਂ ਜਗਰਾਉਂ ਥਾਣੇ ਦਾ ਪੁਲਿਸ ਸੀ, ਪੁਲਿਸ ਮੁਲਾਜ਼ਮ ਸੀਗਾ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਜੀ। ਉਹ ਪੁਲਿਸ ਵਾਲੇ ਗਿਆ ਅਠਾਰਾਂ ਅੱਠ ਉੱਨੀ ਨੂੰ ਮੇਰੀ ਮੈਰਿਜ ਸੀ ਅਤੇ ਨੌ ਨੌ ਉੱਨੀ ਨੂੰ ਉਹਦੀ ਫਲੈਟ 'ਤੇ ਦਿੱਲੀ Airport ਤੋਂ ਜੀ।
ਕਦੋਂ ਵਿਆਹ ਹੋਇਆ ਤੁਹਾਡਾ? ਅਤੇ ਉਸ ਤੋਂ ਬਾਅਦ ਕੀ ਹੋਇਆ, ਗੱਲਬਾਤ ਕੀ ਹੋਈ?
ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਂਦੀ ਹਾਂ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ।
ਅਤੇ ਉਹਨੂੰ ਮੈਂ ਕਈ ਵਾਰੀ ਕਿਹਾ ਵੀ ਮੈਨੂੰ ਆਪਦੇ ਸਟੱਡੀ ਦੇ ਡਾਕੂਮੈਂਟ ਜਾਂ ਕੋਈ ਕਿਤਾਬ ਜਾਂ ਕੋਈ ਬੁੱਕ ਜਾਂ ਕੋਈ ਹੋਰ ਕੁਛ ਦਿਖਾ, ਉਹਨੇ ਕਦੇ ਕੁਛ ਨਹੀਂ ਦਿਖਾਇਆ ਜੀ।
ਕਿਹੜੀ ਸ਼ਰਤਾਂ ਤੁਹਾਡੇ ਨਾਲ ਵਿਆਹ ਹੋਇਆ ਸੀਗਾ?
ਇਹ ਪੱਕੀ ਪੱਕੀ ਮੈਰਿਜ ਸੀਗੀ, ਇਹ ਸ਼ਰਤ ਇਹੀ ਸੀ ਵੀ ਬਸ ਬਾਹਰ ਚਲੇ ਜਾਵਾਂਗੇ, ਹੋਰ ਕੋਈ ਸ਼ਰਤ ਨਹੀਂ ਸੀ, ਯਾਨੀ ਕਿ ਕੋਈ ਪ- ਪੱਕੀ ਮੈਰਿਜ ਸੀਗੀ, ਕੋਈ ਕੰਟੈਕਟ ਨਹੀਂ ਸੀਗਾ ਜੀ ਮੈਰਿਜ ਦਾ।
ਹੂੰ। ਅਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਪਰੇਸ਼ਾਨੀ ਆਈ ਜਦੋਂ ਲੜਕੀ ਨੇ ਧੋਖਾ ਦੇ ਦਿੱਤਾ ਤੁਹਾਡੇ ਨਾਲ?
ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ ਢਾਈ ਲੱਖ ਰੁਪਏ ਦੇ, ਮੈਂ ਢਾਈ ਲੱਖ ਕਿੱਥੋਂ ਦੇਣਾ, ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ ਢਾਈ ਲੱਖ ਰੁਪਏ ਮੰਗਦੀ ਸੀਗੀ।
ਕਿੰਨਾ ਪੈਸਾ ਲੱਗਿਆ ਤੁਹਾਡੇ ਵਿਆਹ?
ਛ ਪੱਚੀ ਛੱਬੀ ਲੱਖ ਰੁਪਏ ਲੱਗ ਗਿਆ ਟੋਟਲ ਜੀ ਬਾਹਰ ਭੇਜਣ ਤੱਕ ਜੀ।
ਹੁਣ ਲੜਕੀ ਗ੍ਰਿਫਤਾਰ ਹੋ ਗਈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹਨੇ ਇਹੀ ਕਿਹਾ ਵੀ ਮੈਂ ਸਾਰੇ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ, ਵਾਪਸ ਕਰ ਦੂੰਗੀ, ਬਟ ਮੈਂ ਉਹਨੇ ਮੇਰੇ ਨਾਲ ਰਹਿਣਾ ਨਹੀਂ ਹੈਗਾ ਜੀ। ਇਹ ਸ- ਮਤਲਬ ਕਿ ਉਹਨੇ ਡਿਸੀਜ਼ਨ ਲਿਆ ਜੀ।